ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕੀ ਤੋਂ ਲੈ ਕੇ ਪੱਚੀ ਜਨਵਰੀ ਦੋ ਹਜ਼ਾਰ ਛੱਬੀ, ਜੋ ਇਹ ਆਉਣ ਵਾਲੇ ਵੀਰੋ ਪੰਜ ਦਿਨ ਹੋਣਗੇ, ਇਹਨਾਂ ਪੰਜ ਦਿਨਾਂ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਤਕਰੀਬਨ ਕਾਫੀ ਲੰਬੇ ਸਮੇਂ ਦੇ ਬਾਅਦ ਆਪਾਂ ਮੌਸਮ ਦੀ ਅਪਡੇਟ ਲੈ ਕੇ ਵੀਰੋ ਅੱਜ ਹਾਜ਼ਰ ਹੋਏ ਹਾਂ। ਕਿਸੇ ਕਾਰਨਾਂ ਦੇ ਕਰਕੇ ਲੰਬਾ ਸਮਾਂ ਬੀਤ ਗਿਆ, ਮੌਸਮ ਦੀ ਅਪਡੇਟ ਆਪਾਂ ਨਹੀਂ ਦਿੱਤੀ। ਸੋ ਵੀਰੋ, ਹੁਣ ਆਪਾਂ ਗੱਲ ਕਰਦੇ ਹਾਂ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਇੱਕ ਵਾਰ ਇੱਕ ਦੋ ਦਿਨਾਂ ਤੋਂ ਲੈ ਕੇ ਪਿਛਲਿਆਂ ਤੋਂ ਵੀਰੋ ਗਰਮੀ ਨੇ ਜ਼ੋਰ ਫੜਿਆ। ਦਿਨ ਦੇ ਸਮੇਂ ਤੇਜ਼ ਧੁੱਪ ਦੇ ਵਿੱਚ ਆਪਾਂ ਨੂੰ ਗਰਮੀ ਦਾ ਅਹਿਸਾਸ ਹੁੰਦਾ ਕਿ ਜਿਵੇਂ ਗਰਮੀ ਆ ਗਈ ਹੈ, ਪਰ ਵੀਰੋ ਇਹ ਕੋਈ ਕਾਰਨ ਸੀਗਾ ਜਿਸ ਦੇ ਕਾਰਨ ਬਰਸਾਤ ਦੇ ਅਸਾਰ ਬਣੇ ਨੇ। ਇਹ ਗਰਮੀ ਜੋ ਦੋ ਚਾਰ ਦਿਨ ਦੀ ਗਰਮੀ ਪਈ ਵੀਰੋ, ਇਸ ਦੇ ਕਾਰਨ ਹੀ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਬਰਸਾਤ ਵਾਲਾ ਆਪਾਂ ਨੂੰ ਦੇਖਣ ਨੂੰ ਮਿਲੇਗਾ। ਕੱਲ੍ਹ ਅੱਜ ਵੀਰੋ, ਅੱਜ ਇੱਕੀ ਤਰੀਕ ਦੀ ਆਪਾਂ ਗੱਲ ਕਰਦੇ ਹਾਂ। ਕੱਲ੍ਹ ਸਵੇਰ ਤੋਂ ਲੈ ਕੇ ਵੀਰੋ, ਕੱਲ੍ਹ ਇੱਕੀ ਤਰੀਕ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਆਪਾਂ ਨੂੰ ਧੁੱਪ ਵਾਲਾ ਹੀ ਦੇਖਣ ਨੂੰ ਮਿਲੂਗਾ। ਹਵਾਵਾਂ ਮੱਧਮ ਹਲਕੀ ਦਰਮਿਆਨੀ ਧੀਮੀ ਰਫ਼ਤਾਰ ਦੀਆਂ ਵੀਰੋ ਚੱਲਦੀਆਂ ਰਹਿਣਗੀਆਂ। ਕੁੱਲ ਮਿਲਾ ਕੇ ਵੀਰੋ ਹਵਾਵਾਂ ਦਾ ਜੋ ਰੁੱਖ ਆ ਪੱਛਮ ਦਿਸ਼ਾ ਤੋਂ ਰਹੇਗਾ। ਫਿਰ ਆਉਂਦੇ ਦਿਨਾਂ ਦੇ ਵਿੱਚ ਆਪਾਂ ਨੂੰ ਹਵਾਵਾਂ ਦੀ ਦਿਸ਼ਾ ਵੀਰੋ, ਦਿਸ਼ਾ ਦੇ ਵਿੱਚ ਆਪਾਂ ਨੂੰ ਅਦਲ ਬਦਲ ਦੇਖਣ ਨੂੰ ਮਿਲੇਗੀ। ਉਸ ਤੋਂ ਬਾਅਦ ਵੀਰੋ ਬਰਸਾਤ ਦੇ ਜੋ ਪ੍ਰਭਾਵ ਦੀ ਆਪਾਂ ਗੱਲ ਕਰੀਏ, ਬਾਈ ਤਰੀਕ ਤੋਂ ਲੈ ਕੇ ਵੀਰੋ ਦਿਨ ਦੇ ਸਮੇਂ ਆਪਾਂ ਨੂੰ ਛੋਟੀ ਮੋਟੀ ਹਲਕੀ ਫੁਲਕੀ ਬੱਦਲਵਾਈ ਆਪਾਂ ਨੂੰ ਇੱਕੀ ਤੋਂ ਲੈ ਕੇ ਹੀ ਪੰਜਾਬ ਦੇ ਵਿੱਚ ਦੇਖਣ ਨੂੰ ਕੁਛ ਕੁਛ ਖੇਤਰਾਂ ਦੇ ਵਿੱਚ ਆਵਾਜਾਈ ਬੱਦਲਾਂ ਦੀ ਦੇਖਣ ਨੂੰ ਮਿਲੇਗੀ। ਉਸ ਤੋਂ ਬਾਅਦ ਵੀਰੋ ਜੋ ਸਿਸਟਮ ਹੈ ਹੌਲੀ ਹੌਲੀ ਅੱਗੇ ਵੱਧਦਾ ਵੱਧਦਾ ਪੰਜਾਬ ਨੂੰ ਕਵਰ ਕਰੇਗਾ, ਜੋ ਤਕਰੀਬਨ ਬਾਈ ਤਰੀਕ ਦੇ ਵੀਰੋ ਦੁਪਹਿਰ ਤੋਂ ਬਾਅਦ ਦਾ ਮੌਸਮ ਹੋਵੇਗਾ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਐਂਟਰੀ ਬੱਦਲਵਾਈ ਬਰਸਾਤ ਦੀ ਸ਼ੁਰੂ ਹੋਵੇਗੀ, ਜੋ ਕਿ ਬਾਈ ਦੀ ਰਾਤ, ਤੇਈ ਦਾ ਪੂਰਾ ਦਿਨ ਤੇ ਤੇਈ ਦੀ ਰਾਤ ਵੀਰੋ ਜੋ ਅਠਤਾਲੀ ਘੰਟੇ ਹੋਣਗੇ। ਇਹਨਾਂ ਸਮਿਆਂ ਦੇ ਵਿੱਚ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਆਪਾਂ ਨੂੰ ਸੱਤਰ ਤੋਂ ਪਝੱਤਰ ਪਰਸੈਂਟ ਖੇਤਰਾਂ ਦੇ ਵਿੱਚ ਵੀਰੋ ਪੰਜਾਬ ਦੇ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਕਿਤੇ ਹਲਕਾ ਮੀਂਹ, ਕਿਤੇ ਦਰਮਿਆਨਾ ਮੀਂਹ, ਕਿਤੇ ਥੋੜ੍ਹੇ ਮੋਟੇ ਲਈ ਸਮੇਂ ਲਈ ਮੀਂਹ, ਕਿਤੇ ਹਲਕੀ ਕਿਣਮਿਣ ਵੀਰੋ ਇੱਦਾਂ ਦਾ ਮਾਹੌਲ ਦੇਖਣ ਨੂੰ ਮਿਲੇਗਾ। ਅਤੇ ਇੱਕਾ ਦੁੱਕਾ ਥਾਵਾਂ 'ਤੇ ਆਪਾਂ ਗੜੇਮਾਰੀ ਤੋਂ ਵੀ ਇਨਕਾਰ ਨਹੀਂ ਕਰ ਸਕਦੇ, ਕਿਉਂਕਿ ਵੀਰੋ ਜੋ ਟੈਂਪਰੇਚਰ ਨੇ ਬਹੁਤ ਘਟੇ ਹੋਏ ਨੇ, ਇਸ ਦੇ ਕਾਰਨ ਬਰਫ਼ ਪੈਣੀ, ਬਰਫ਼ ਡਿੱਗਣੀ ਜਾਂ ਗੜੇ ਪੈਣੇ ਵੀਰੋ ਅਚਾਨਕ ਇਹ ਕੁਝ ਛੋਟੀ ਮੋਟੀ ਗੱਲ ਹੁੰਦੀ ਹੈ। ਸੋ ਇੱਦਾਂ ਦੇ ਹਾਲਾਤ ਕਿਤੇ ਵੀ ਬਣ ਸਕਦੇ ਨੇ। ਬਾਕੀ ਵੀਰੋ ਇਹ ਸਿਸਟਮ ਦਾ ਪ੍ਰਭਾਵ ਅਠਤਾਲੀ ਘੰਟੇ ਆਪਾਂ ਨੂੰ ਦੇਖਣ ਨੂੰ ਮਿਲੇਗਾ, ਤੇਈ ਤੋਂ ਲੈ ਕੇ ਵੀਰੋ ਚੌਵੀ ਤੱਕ, ਪੱਚੀ ਤੱਕ। ਉਸ ਤੋਂ ਬਾਅਦ ਵੀਰੋ ਜਿਵੇਂ ਵੀ ਆਪਾਂ ਨੂੰ ਸਮੇਂ-ਸਮੇਂ 'ਤੇ ਅਪਡੇਟ ਮਿਲਦੀ ਰਹੂਗੀ, ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਰਹਾਂਗੇ। ਇੱਕ ਵਾਰੀ ਵੀਰੋ ਤੁਹਾਨੂੰ ਜਾਣਕਾਰੀ ਦੇ ਅਨੁਮਾਨ ਦੇ ਆਧਾਰ 'ਤੇ ਜਾਣਕਾਰੀ ਦੱਸ ਦਈਏ ਕਿ ਵੀਰੋ ਤੇਈ ਤਰੀਕ ਨੂੰ ਪੰਜਾਬ ਦੇ ਤਕਰੀਬਨ ਸੱਠ ਤੋਂ ਸੱਤਰ ਪਰਸੈਂਟ ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਸੋ ਕਣਕਾਂ ਵਗੈਰਾ ਨੂੰ ਪਾਣੀ ਜਿਹੜੇ ਵੀਰਾਂ ਨੇ ਲਾਉਣਾ ਹੈ, ਥੋੜ੍ਹਾ ਜਿਹਾ ਹੋ ਸਕਦਾ ਇੱਕ ਦੋ ਦਿਨ ਡਿਲੇ ਕਰ ਦੇਣ, ਦੇਖ ਕੇ ਲਾ ਲੈਣ। ਸੋ ਵੀਰੋ ਬਾਕੀ ਆਪਾਂ ਸਮੇਂ-ਸਮੇਂ 'ਤੇ ਸਾਰੀ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਨਾਲ ਫਿਰ ਤੋਂ ਹਾਜ਼ਰ ਹੁੰਦੇ ਰਹਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।